ਆ ਗਏ ਜੀ, ਆ ਗਏ।
ਆ ਗਏ ਜੀ, ਆ ਗਏ
ਹਾਂਜੀ, ਹਾਂ।
ਆ ਗਏ ਮਹਿਮਾਨ।
ਮੈਂ ਤੇਰਾ vlog ਦੇਖ ਕੇ ਆਈ ਹਾਂ।
ਅੱਛਾ ਦੇਖੇ, ਹੈਲੋ। ਹੋਰ ਜੋਤ ਕਿੱਦਾਂ, ਕਦੋਂ ਆਈ?
ਹੁਣੀ ਆਇਆ। ਚੱਲ ਗਿਆ ਹੈ।
ਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlogs ਸਵਾਗਤ ਆ। ਤੇ ਅੱਜ ਦਾ ਦਿਨ ਤੀਜਾ ਹੈ ਵਿਆਹ ਦੇ ਘਰੇ, ਤੇ ਚਾਹ ਬਣਾ ਰਹੇ ਆ। ਬਣੀ ਹੋਈ ਸੀ, ਠੰਡੀ ਹੋ ਗਈ ਤੇ ਗਰਮ ਕਰ ਰਹੇ ਆ। ਤੇ ਇੱਧਰ ਹੈਗੀਆਂ ਜਲੇਬੀਆਂ। ਤੇ ਹੁਣ ਆਪਾਂ ਚਾਹ ਪੀਂਦੇ ਆ ਤੇ ਫਿਰ ਦਿਨ ਦੀ ਸ਼ੁਰੂ ਕਰਦੇ ਆ, ਆਪਾਂ ਸ਼ੁਰੂਆਤ ਕਰਦੇ ਆ। ਤੇ ਫਿਰ ਅੱਜ ਦਾ ਵੀ ਦਿਨ ਦੱਸਦੇ ਰਵਾਂਗੇ ਕਿੱਦਾਂ ਦਾ ਚੱਲ ਰਿਹਾ, ਕੀ ਕਰ ਰਹੇ ਆ, ਕਿੱਦਾਂ ਦਾ। ਲੋ ਜੀ, ਹੁਣ ਆਪਾਂ ਹੈਗੇ ਘਰੇ ਇਕੱਲੇ। ਭੂਆ ਤੇ ਦੀਦੀ ਤੇ ਉਹਨਾਂ ਦੀਆਂ ਕੁੜੀਆਂ ਗਈਆਂ ਆ ਸ਼ਹਿਰ ਨੂੰ ਤੇ ਉਹਨਾਂ ਨੂੰ ਕੰਮ ਸੀ, ਤੇ ਮੈਂ ਤੇ ਬੀਬੀ ਘਰੇ ਇਕੱਲੇ ਆ। ਹੁਣ ਇਕੱਲੇ ਘੁੰਮਦੇ ਫਿਰਦੇ ਆ। ਤੇ ਅੱਜ ਹੈਗੀ ਬ੍ਰੇਕ ਵਿਆਹ ਦੇ, ਤੇ ਅੱਜ ਛੁੱਟੀ ਆ, ਅੱਜ ਰੈਸਟ ਡੇ ਆ। ਤੇ ਕੱਲ੍ਹ ਨੂੰ ਫਿਰ ਜਾਣਾ ਆਪਾਂ ਸ਼ਗਨ ਪਾਉਣ।
ਸ਼ਗਨ ਪਾਉਣ।
ਹਾਂ, ਬੀਬੀ ਇੱਥੇ ਰਹੂਗੀ, ਮੈਂ ਨਾਲ ਜਾਊਂਗੀ ਤੇ ਸ਼ਗਨ ਪਾ ਕੇ ਆਉਣਾ, ਪਟਿਆਲੇ ਜਾਣਾ ਆ ਆਪਾਂ, ਤੇ ਫਿਰ ਦੂਰ ਦਾ ਸਫ਼ਰ ਆ।
ਹੂੰ। ਮੇਰੀ ਸਿਹਤ ਨਹੀਂ ਠੀਕ, ਮੈਂ ਜਾਣਾ ਨਹੀਂ।
ਹਾਂ ਹਾਂ, ਬੀਬੀ ਤੋਂ ਫਿਰ ਸਫ਼ਰ ਨਹੀਂ ਹੁੰਦਾ ਹੈਗਾ।
ਵੀ ਮੈਨੂੰ ਉਹ ਰਾਹ ਵਿੱਚ ਉਲਟੀਆਂ ਲੱਗ ਜਾਂਦੀਆਂ ਤੇ ਫਿਰ ਕਰਾਂਗੇ।
ਹਾਂ, ਐਦਾਂ ਹੋ ਜਾਂਦਾ ਫਿਰ ਬੀਬੀ ਨੂੰ। ਫਿਰ ਤੇ ਅਸੀਂ ਕਿਹਾ ਬੀਬੀ ਤੂੰ ਇੱਥੇ ਹੀ ਰਹਿ, ਆਪਾਂ ਜਾਵਾਂਗੇ। ਤੇ ਫਿਰ ਪਰਸੋਂ ਨੂੰ ਵਿਆਹ ਆ।
ਉਹ ਤਾਂ ਜ਼ੋਰ ਲਾਉਂਦੇ, ਚੱਲ ਨਾਲ ਚੱਲ ਨਾਲ, ਮੈਂ ਕਿਹਾ ਮੈਂ ਨੀ ਜਾਣਾ,
ਆਹੋ, ਮੈਂ ਕਿਹਾ ਤੁਸੀਂ ਰਹਿਣ ਦਿਓ, ਐਵੇਂ ਹੋਰ ਬਿਮਾਰ ਹੋ ਗਏ ਫੇਰ।
ਮੈਂ ਨੀ ਜਾਣਾ।
ਹਾਂ ਹਾਂ, ਦੂਰ ਨਾਲੇ ਆਇਓ ਘਰ ਤੋਂ, ਫਿਰ ਏਦਾਂ ਔਖਾ ਹੋ ਜਾਂਦਾ।
ਮੈਂ ਕਿਹਾ ਮੇਰੇ ਤੋਂ ਸਫ਼ਰ ਨਹੀਂ ਹੁੰਦਾ। ਕੱਲਾ ਕੱਲਾ ਕਹੀ ਜਾਂਦੇ, ਨਹੀਂ ਤੂੰ ਚੱਲ, ਤੂੰ ਚੱਲ।
ਹਾਂ, ਫੇਰ ਮੰਮੀ ਹੁਣੀ ਵੀ ਵਿਆਹ ਵਾਲੇ ਦਿਨ ਆਉਂਗੇ, ਤੇ ਕੱਲ੍ਹ ਨੂੰ ਵੀ ਨਹੀਂ ਆ ਹੋਣਾ, ਫੇਰ ਵਿਆਹ ਵਾਲੇ ਦਿਨ ਆਉਗੇ ਤੇ ਸਾਨੂੰ ਲੈ ਜਾਊਗੇ, ਨਾਲੇ ਵਿਆਹ ਦੇਖ ਜੂਗੇ।
ਮੈਂ
ਹਾਂ ਹਾਂ ਹਾਂ, ਬਹੁਤ ਇੰਜੋਏ ਕੀਤਾ ਆਪਾਂ ਵਿਆਹ, ਤੇ ਹੁਣ ਵੀ ਕਰ ਰਹੇ ਆ
ਉਹ ਪੁੱਤ ਵਿਆਹ ਤੋਂ ਪੈਲਸ 'ਚ ਜਾਊਗੇ। ਅਸੀਂ 5 ਦਿਨ ਵਿਆਹ ਕਰ ਲਿਆ, 5 ਦਿਨ ਹੋ ਗਏ ਸਾਨੂੰ ਇੱਥੇ ਵਿਆਹ ਕਰਦੀਆਂ ਨੂੰ।
ਹਲੇ। ਹਾਂ ਹਾਂ, 5 ਦਿਨ ਹੋ ਜਾਣੇ, 4 ਦਿਨ ਹੋ ਜਾਣੇ ਬਰਾਤ ਵਾਲੇ ਦਿਨ ਲਾ ਕੇ 4 ਦਿਨ ਹੋ ਗਏ।
ਚਲੋ ਪੰਜ ਹੀ ਹੋ ਗਏ, ਵਿੱਚੇ ਗਿਣ ਕੇ ਸਭ ਸਹੀ।
ਹਾਂ, ਆਹੋ ਆਹੋ, ਤਿਆਰੀ ਵੀ ਕਰਦੇ ਪੰਜਵੇਂ ਦਿਨ ਦੀ ਘਰੇ, ਉਹ ਵੀ ਆ। ਚਲੋ ਹੁਣ ਅਸੀਂ ਬਹਿੰਦੇ ਆ, ਖਾਂਦੇ ਪੀਂਦੇ ਆ, ਤੇ ਕੱਲ੍ਹ ਦਾ ਬਲੌਗ ਐਡਿਟ ਕਰਨਾ, ਫਿਰ ਉਹ ਤੁਹਾਨੂੰ ਪਾਵਾਂਗੇ ਜੱਗ ਵਾਲਾ। ਜੱਗ ਵਾਲਾ ਤੁਸੀਂ ਦੇਖ ਹੀ ਲਿਆ ਹੋਣਾ ਆ, ਤੇ ਉਹ ਫਿਰ ਮੈਂ ਐਡਿਟ ਕਰਕੇ ਪਾਉਣਾ ਆ ਤੇ ਕਰਦੇ ਆ। ਤੇ ਫਿਰ ਉੱਧਰਲੇ ਘਰ ਵੀ ਜਾਣਾ, ਜਦੋਂ ਭੂਆ ਹੁਣੀ ਆਉਗੇ ਫਿਰ ਆਪਾਂ ਜਾਵਾਂਗੇ। ਫਿਲਹਾਲ ਆਪਾਂ ਇੱਥੇ ਹੀ ਆ। ਚਲੋ ਲੋ ਜੀ, ਆਪਾਂ ਆ ਗਏ ਕੋਠੇ ਤੇ, ਤੇ ਇੱਧਰ ਭੂਆ ਨੇ ਸਾਰੇ ਕੱਪੜੇ ਧੋਤੇ ਹੋ ਆ, ਤੇ ਆਪਾਂ ਕਿਹਾ ਚਲੋ ਉੱਪਰ ਦੇ ਕੇ ਉਹਨਾਂ ਨੇ ਬੱਤੀਆਂ ਬੰਦ ਕਰਨੀਆਂ ਸੀ, ਲਾਈਟਾਂ ਲਾਈਆਂ ਆ, ਤੇ ਉਹ ਵੀ ਬੰਦ ਕਰਨੀ ਆ, ਕਹਿ ਕੇ ਗਏ ਸੀ। ਤੇ ਤੁਹਾਨੂੰ ਹੁਣ ਇੱਥੇ ਦੇ ਮਹੱਲਾ ਦਿਖਾਉਂਦੇ ਆ ਸਾਰਾ। ਦੇਖੋ ਮਹੱਲਾ, ਇਹ ਆ ਗਲੀ।
ਮਾਨਸਾ ਦੇਵੀ ਮੰਦਿਰ ਵਾਲੀਆਂ ਗਲੀਆਂ, ਉਹ ਟੈਂਟ ਲੱਗਾ ਆ। ਤੇ ਇੱਧਰ ਆਪਾਂ ਭੂਆ ਦੇ ਘਰੇ ਖੜੇ ਆ ਕੋਠੇ ਤੇ। ਲੋ ਜੀ, ਹੁਣ ਆਪਾਂ ਆ ਗਏ ਆ ਕੋਠੇ ਤੇ, ਤੇ ਦੀਦੀ ਕੰਮ ਕਰਨ ਆਏ ਆ ਤੇ ਉਹਨਾਂ ਨੂੰ ਮਿਲਾਉਂਦੇ ਆ। ਤੇ ਲੋ ਦੀਦੀ, ਹਾਂਜੀ, ਕੰਮ ਕਰ ਰਹੇ ਆ।
ਕੌਣ ਹੈ?
ਹਾਂਜੀ, vlog ਬਣਾਉਣੀ ਮੈਂ।
ਅੱਛਾ, ਠੀਕ ਹੈ।
ਹਾਂ ਹਾਂਜੀ, ਪਹਿਲਾਂ ਵਿਆਹ ਵਾਲਿਆਂ ਦੇ ਆਏ ਆ ਕੰਮ ਕਰਕੇ, ਹੁਣ ਇੱਧਰ ਕਰ ਰਹੇ ਆ। ਤੇ ਹੁਣ ਆਪਾਂ ਜਾਣਾ ਵਿਆਹ ਵਾਲੇ ਘਰੇ, ਪ੍ਰਸ਼ਾਦਾ ਪਾਣੀ ਛਕਣ, ਛਕ ਕੇ ਆਈਏ ਹੁਣ। ਪਹਿਲਾਂ ਫੁੱਫੜ ਜੀ ਆਏ ਸੀਗੇ ਕਹਿਣ ਵੀ ਖਾ ਛਕਿਆ, ਉਹ ਪ੍ਰਸ਼ਾਦਾ ਬਣਾਇਆ ਤੇ ਹੁਣ ਚੱਲਦੇ ਆ। ਬੀਬੀ ਇੱਥੇ ਹੀ ਆ ਦੀਦੀ?
ਹਾਂਜੀ।
ਹਾਂ, ਬੀਬੀ ਸੌ ਗਏ ਕਹਿੰਦੇ, ਫੇਰ ਤੂੰ ਜਾਇਆ, ਫਿਰ ਮੈਂ ਉਹਨਾਂ ਦੇ ਲਈ ਇੱਥੇ ਲੈ ਆਉਂਗੀ ਰੋਟੀ। ਹਾਂਜੀ ਠੀਕ ਹੈ। ਬੀਬੀ ਕਹਿੰਦੇ ਤੂੰ ਜਾਇਆ, ਮੈਂ ਆਉਂਗੀ, ਮੈਂ ਨਹੀਂ ਹਲੇ ਜਾਣਾ ਹੈਗਾ, ਮੈਂ ਠਹਿਰ ਕੇ ਜਾਊਂਗੀ, ਤੇ ਰੋਟੀ ਵੀ ਇੱਥੇ ਲੈ ਆਈ ਮੇਰੀ। ਤਾਂ ਮੈਂ ਕਿਹਾ ਚੱਲ ਠੀਕ ਹੈ, ਇੱਦਾਂ ਹੈ। ਤੇ ਹੁਣ ਆਪਾਂ ਜਾਂਦੇ ਵਿਆਹ ਵਾਲੇ ਘਰੇ, ਬੀਬੀ ਇੱਥੇ ਸੁੱਤੇ ਹੋਈ ਆ। ਫਿਰ ਮੈਂ ਕਿਹਾ ਕੋਈ ਨਹੀਂ, ਤੁਸੀਂ ਨਾਲੇ ਜ਼ਿਆਦਾ ਤੁਰੋ ਵੀ ਨਾ ਹੈਗਾ, ਸੁੱਤੇ ਹੋ ਇੱਧਰ। ਤੇ ਹੁਣ ਆਪਾਂ ਚੱਲਦੇ ਹਾਂ ਵਿਆਹ ਵਾਲੇ ਘਰੇ ਤੇ ਫਿਰ ਉੱਧਰਲਾ ਮਾਹੌਲ ਦੇਖਦੇ ਹਾਂ ਤੇ ਪ੍ਰਸ਼ਾਦਾ ਪਾਣੀ ਛਕ ਕੇ ਆਉਂਦੇ। ਲੋ ਜੀ ਦੀਦੀ, ਹੁਣ ਆਪਾਂ ਚੱਲੇ, ਤੁਸੀਂ ਵੀ ਖਿਆਲ ਰੱਖਿਓ ਤੇ ਨਾਲੇ ਬੀਬੀ ਵੀ ਸੁੱਤੇ ਹੋ, ਦੇਖਦੇ ਆ।
ਹਾਂਜੀ, ਕੋਈ
ਚਲੋ ਠੀਕ ਹੈ, ਬਾਏ।
ਠੀਕ ਹੈ।
ਚਲੋ ਹੁਣ ਆਪਾਂ ਵਿਆਹ ਵਾਲੇ ਘਰੇ ਜਾ ਕੇ ਦੇਖਦੇ ਆ ਕੀ ਕਰਦੇ ਆ ਤੇ ਪ੍ਰਸ਼ਾਦਾ ਪਾਣੀ ਛਕਦੇ ਆ, ਤੇ ਬੀਬੀ ਜੀ ਲਈ ਵੀ ਲੈ ਕੇ ਆਉਣਾ ਨਾਲ ਹੀ। ਤੇ ਮਿਲਦੇ ਆ ਸਾਰਿਆਂ ਨੂੰ। ਹੋਰ ਲੇਟ ਹੋ ਗਏ ਏਦਾਂ ਬਸ।
ਫਿਰ ਹੁਣ ਨਾਸ਼ਤਾ ਬਣਾਵਾਂ?
ਹਾਂ, ਬਣਾ ਦਿਓ।
ਆ ਗਏ ਸਾਰੇ?
ਹਾਂ, ਨਹੀਂ ਸਾਰੇ ਨਹੀਂ ਆਏ ਹਲੇ।
ਬੀਬੀ ਨਹੀਂ ਆਈ ਹਲੇ?
ਬੀਬੀ ਨੇ ਉੱਥੇ ਲੈ ਜਾਣਾ, ਕਹਿੰਦੇ ਮੈਂ ਤਾਂ ਤੁਰ ਨਹੀਂ ਹੋਣਾ ਇੰਨਾ। ਫਿਰ ਹਾਂ ਬਣਾ ਦਿਓ, ਫਿਰ ਮੈਂ ਛਕ ਜਾਂਦੀ, ਨਾਲੇ ਉਹਨਾਂ ਦਾ ਲੈ ਜਾਂਦੀ ਆ।
ਠੀਕ ਹੈ, ਮੈਂ ਬਣਾ ਦਿੰਦੀ।
ਹਾਂਜੀ।
ਮੈਂ ਗਰਮ ਗਰਮ ਬਣਾਉਂਦੀ ਸੀ ਆਲੂ ਦੇ ਪਰੌਂਠੇ,
ਅੱਛਾ, ਪਰੌਂਠੇ ਆਲੂ ਦੇ, ਠੀਕ ਹੈ ਠੀਕ ਹੈ।
ਆਲੂ ਵਾਲੇ। ਫਿਰ ਨਾਲ ਚਾਹ ਲਓਗੇ?
ਚਾਹ ਪਾਣੀ ਨਾ ਨਾ ਨਾ।
ਪਾਣੀ।
ਹਾਂ, ਹੈਲੋ।
ਦੀਦੀ।
ਹਾਂ
ਮੇਰੇ ਨਾਲ ਕਾਹਦੇ ਗੁੱਸੇ ਹੈ?
ਹਾਂ,
ਦੀਦੀ, ਮੈਂ ਤੇਰਾ vlog ਦੇਖ ਕੇ ਆਈ ਹਾਂ।
ਅੱਛਾ ਦੇਖੇ।
ਹੈਲੋ।
ਹੈਲੋ, ਹੋਰ ਜੋਤ ਕਿੱਦਾਂ, ਕਦੋਂ ਆਈ?
ਹੁਣੇ ਆਇਆ।
ਅੱਛਾ ਅੱਛਾ, ਠੀਕ ਹੈ। ਸਾਰੇ ਅੰਦਰ ਹੀ ਆ?
ਦੀਦੀ, ਹੋਰ vlog ਪਾਏ ਨਹੀਂ?
ਹਾਂ, ਹੁਣ ਮੈਂ ਪਾਉਂਗੀ, 4 ਕੁ ਵਜੇ ਪਾਉਂਗੀ ਹੁਣ vlog, ਕੱਲ੍ਹ ਵਾਲਾ ਜਿਹੜਾ ਜਾਗੋ ਵਾਲਾ।
ਹੋਰ ਨਹੀਂ ਪਾਏ? ਅੱਛਾ। ਆਂਟੀ, ਬਿਸਕੁਟ ਦੇ ਦੋ।
ਬਿਸਕਿਟ
ਚਲੋ।
ਆ ਚੱਲੂਗਾ।
ਲੋ ਜੀ, ਹੁਣ ਆਪਾਂ ਚੱਲੇ ਬੀਬੀ ਕੋਲ। ਬਾਏ ਦੀ, ਚੱਲੇ ਆ ਹੁਣ। ਇੱਧਰ ਦੀਦੀ ਖੜੇ ਆ।
ਚਲੋ ਹੁਣ ਆਪਾਂ ਚੱਲਦੇ ਆ ਦੀਦੀ, ਫੇਰ ਮਿਲਦੇ ਆ, ਫੇਰ ਆਉਂਦੇ ਆ।
ਚੱਲੀ।
ਹਾਂ, ਬੀਬੀ ਨੂੰ ਰੋਟੀ ਦੇਵਾਂ।
ਅੱਛਾ ਅੱਛਾ, ਲੈ ਲਈ ਰੋਟੀ?
ਹਾਂ, ਲੈ ਲਈ। ਚਲ ਠੀਕ ਹੈ, ਓਕੇ ਓਕੇ।
ਚੱਲ ਠੀਕ ਹੈ।
ਚਲੋ ਹੁਣ ਜਾਂਦੇ। ਪਰੌਂਠੇ ਬਣਾਏ ਸੀ ਆਲੂ ਵਾਲੇ ਤੇ ਉਹ ਖਾ ਕੇ ਆਏ ਆ, ਬੀਬੀ ਲਈ ਵੀ ਲੈ ਕੇ ਚੱਲੇ ਆ। ਲੋ ਜੀ, ਹੁਣ ਆਪਾਂ ਬੈਠੇ ਆ ਤੇ ਪਰੌਂਠੇ ਖਾ ਕੇ ਬਹੁਤ ਸਵਾਦ ਲੱਗੇ ਆ, ਬਹੁਤ ਟੇਸਟੀ ਬਣਾਏ ਹੋਏ ਸੀ। ਤੇ ਬੀਬੀ ਬਾਹਰ ਬੈਠੇ ਖਾਂਦੇ ਪਏ ਆ, ਠਾਲਤਾ। ਫਿਰ ਮੰਮੀ ਜੀ ਦਾ ਵੀ ਫੋਨ ਆ ਗਿਆ ਤੇ ਮੰਮੀ ਜੀ ਨਾਲ ਵੀ ਗੱਲਬਾਤ ਕੀਤੀ ਵੀ ਇੱਦਾਂ ਇੱਦਾਂ ਹੋ ਗਈ ਆ। ਤੇ ਹੁਣ ਆਪਾਂ ਪਰੌਂਠੇ ਖਾ ਕੇ ਆਏ ਆ ਤੇ ਬੀਬੀ ਜੀ ਨੂੰ ਖਿਲਾਉਣ ਲੱਗੇ ਆ। ਤੇ ਇੱਦਾਂ ਮੰਮੀ ਜੀ ਨੂੰ ਵੀ ਵਿਆਹ ਨਾਲ ਹੀ ਘੁਮਾਈ ਜਾਂਦੇ ਆ ਫੋਨ ਦੇ ਨਾਲ ਹੀ। ਤੇ ਚਲੋ ਹੁਣ ਦੇਖਦੇ ਜਦੋਂ ਭੂਆ ਹੁਣੀ ਆਊਗੇ ਫਿਰ ਦੱਸਦੇ ਹਾਂ ਫਿਰ ਕਦੋਂ ਆਊਗੇ ਤੇ ਫਿਰ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ। ਬਾਏ ਬਾਏ।
ਹਾਂ, ਆਪਾਂ ਮਿਲेंगे।
ਹੁਣ ਚੱਲੇ ਆ ਤੁਸੀਂ?
ਹਾਂਜੀ।
ਠੀਕ ਹੈ,
ਓਕੇ
ਓਕੇ ਬਾਏ।
ਹਾਂਜੀ, ਵਾਹ।
ਹੁਣ ਕੱਲ੍ਹ ਨੂੰ ਮਿਲਣਾ ਆਪਾਂ।
ਹਾਂ, ਕੱਲ।
ਹਾਂ, ਓਕੇ ਬਾਏ। ਲੋ ਜੀ, ਕੁੰਡਾ ਲਾਤਾ, ਹੁਣ ਅਸੀਂ ਅੰਦਰ ਬਹਿੰਦੇ ਆ। ਭੂਆ ਜੀ ਤਾਂ ਹਲੇ ਆਏ ਨਹੀਂ। ਲੋ ਜੀ, ਬੀਬੀ ਜੀ ਨੇ ਰੋਟੀ ਖਾ ਲਈ, ਪਰੌਂਠੇ ਖਾ ਲਏ।
ਇੱਕ ਖਾ ਲਿਆ।
ਹਾਂ, ਖਾ ਲਿਆ, ਓਕੇ।
ਇੱਕ ਖਾ ਲਿਆ, ਹੁਣ ਪਾਣੀ ਪੀਣਾ।
ਹਾਂ, ਮੰਮੀ ਜੀ ਕਹਿੰਦੇ ਇਹਨੂੰ ਪਰੌਂਠੇ ਨਹੀਂ ਖਾਣੇ, ਇੱਕ ਖਲਾਈ, ਦੋ ਨਹੀਂ ਖਾਣੇ ਹੈਗੇ, ਫਿਰ ਬਿਮਾਰ ਨਾ ਹੋ ਜਾਵੇ।
ਇੱਕ ਖਾਤਾ।
ਇੱਕੋ ਹੀ ਖਾਣਾ ਸੀਗਾ। ਚਲੋ ਲੋ, ਭੂਆ ਆ ਗਏ,
ਸਾਰੇ
ਆ ਗਏ ਜੀ, ਆ ਗਏ।
ਸਾਰੇ ਦੁਨੀਆ ਤੇ
ਹਾਂਜੀ, ਹਾਂ।
ਆ ਗਏ ਹੋਰ ਆ ਗਿਆ।
ਕਿੱਦਾਂ ਮਾਸੀ?
ਠੀਕ ਮਿਲੇ।
ਬਾਣਾ।
ਬਾਣੀ ਉੱਧਰ ਹੀ ਆ।
ਅੱਛਾ, ਠੀਕ ਆ,
ਹੌਲੀ ਹੌਲੀ
ਆ ਗਏ।
ਧਿਆਨ ਨਾਲ।
ਹੌਲੀ ਆ, ਹੌਲੀ ਹੌਲੀ ਹੌਲੀ।
ਲੋ ਜੀ, ਸਾਡੀ ਡਿਊਟੀ ਲਾਤੀ ਚਾਹ ਬਣਾਉਣ ਦੀ, ਕਿਉਂਕਿ ਉੱਧਰ ਪੈਕਿੰਗ ਚੱਲ ਰਹੀ ਹੈ ਦੀਦੀ ਹੁਣਾਂ ਦੀ। ਦੀਦੀ ਹੋਣੀ ਉੱਧਰ ਪੈਕ ਕਰਨ ਲੱਗੇ ਆ ਆਪਣੇ ਕੱਪੜੇ ਇੱਧਰ ਕਰ ਰਹੇ ਆ।
ਜਿੱਦਾਂ ਤੂੰ ਆਉਂਦੀ ਆ, ਉਹਦੇ ਉੱਪਰ ਤੇਰੀ ਫੋਟੋ ਵਿੱਚ ਆਉਂਦੀ ਹੋਈ।
ਆਹੋ, ਕੈਮਰੇ 'ਚ ਤੋਂ ਦੇਖਦੇ ਪਏ ਆ। ਤੇ ਆਪਾਂ ਬਣਾਉਂਦੇ ਪਏ ਚਾਹ ਸਾਰਿਆਂ ਨੇ। ਸਾਡੀ ਡਿਊਟੀ ਚਾਹ ਦੀ ਲਾਤੀ ਆ, ਕਿਉਂਕਿ ਉਹ ਆਪਣੀ ਪੈਕਿੰਗ ਕਰ ਰਹੇ ਆ, ਟੈਚੀ ਪੈਕ ਕਰ ਰਹੇ ਆ ਆਪਣਾ, ਬਾਹਰੋਂ ਆਏ ਆ। ਤੇ ਬੀਬੀ ਵੀ ਆ ਗਏ, ਬੀਬੀ ਵੀ ਦੇਖਦੇ ਕੀ ਕੀ ਕਰਦੇ ਪਏ ਸਾਰੇ ਜਾਣੇ।
ਫੋਟੋ ਬਣਾ।
ਲੋ ਜੀ, ਇੱਧਰ ਟੈਂਟ ਲਾਇਆ ਜਾ ਰਿਹਾ ਹੈ, ਇੱਧਰ ਨਿਆਣੇ ਖੇਡ ਰਹੇ ਆ ਤੇ ਦੀਦੀ ਖੜੇ ਆ। ਹੈਲੋ ਹੈਲੋ,
ਦੀਦੀ ਹਰ ਵੇਲੇ vlog ਬਣਾਉਂਦੇ ਆ।
vlog ਬਣਾਉਂਦੇ ਆ। ਹਾਂ ਹਾਂਜੀ, ਸਾਰੇ ਬੈਠੇ ਆ ਅੰਦਰ।
ਹਾਂਜੀ, ਸਤਿ ਸ੍ਰੀ ਅਕਾਲ ਬੀਬੀ। ਲੋ ਜੀ, ਦੀਦੀ ਦੇ ਮਹਿੰਦੀ ਲੱਗ ਰਹੀ ਹੈ ਅੱਜ। ਹੋਰ ਤੇ ਬਾਹਰ ਸਾਰੇ ਇੰਜੋਏ ਕਰ ਰਹੇ ਆ, ਪਟਾਕੇ ਵਗੈਰਾ, ਆਤਿਸ਼ਬਾਜ਼ੀਆਂ ਵਗੈਰਾ ਚਲਾ ਰਹੇ ਆ। ਦੇਖੋ। ਹਾਂਜੀ, ਲੋ। ਹਾਂਜੀ, ਹੁਣ ਬਣੂਗਾ। ਚਲੋ ਚਲੋ, ਚਲਾਓ ਚਲਾਓ।
ਆਪਾਂ ਫੱਟੀ ਤੇ ਆ ਕੇ ਦੇਖਦੇ।
ਏ ਉਹ ਕਾਫੀ ਆ। ਹਾਂ, ਲੋ ਜੀ, ਹੁਣ ਦੀਦੀ ਚਲਾਉਣ ਲੱਗੇ। ਹਾਂ, ਏ ਲੈ ਬੁੱਝ ਗਈ।
ਛੇਤੀ ਪਹੁੰਚ ਗਈ।
ਹਾਂ, ਚੱਕਰੀ ਧਿਆਨ ਨਾਲ। ਲੈ, ਆ ਗਿਆ। ਅਸੀਂ vlog ਬਣਾਉਂਦੇ ਰਹਿ ਗਏ, ਚੱਲਿਆ ਕੁਛ ਨਹੀਂ। ਹੋ ਗਿਆ। ਓ ਹੋ ਹੋ ਓ।
ਇੰਨਾ ਸੀਰੀਅਸ, ਇੰਨਾ ਸੀਰੀਅਸ ਕੱਟ ਨਹੀਂ।
ਉਹ ਅੱਗ ਹੀ ਨਹੀਂ ਲੱਗਣ ਡਈ ਹੋਗੀ।
ਇਹਨੂੰ ਤੇ ਆਇਆ ਇਹਨੂੰ ਪਹਿਲਾਂ।
ਮੈਂ ਵੀ ਫੜਾਂ ਹੁਣ 2 ਮਿੰਟ।
ਮੇਰਾ ਥੋੜੀ ਆ।
ਮੈਨੂੰ ਪਤਾ।
ਸੱਟ ਨਾ ਬਹੁਤ ਬਹੁਤ ਚੱਲਦਾ ਆ।
ਪਤਾ ਆ। ਦੀਦੀ ਹੁਣ ਅੱਗ ਲਾਉਣ ਡਏ ਨੇ ਪਟਾਕਿਆਂ ਨੂੰ। ਹਾਂ, ਚੱਲ ਗਿਆ, ਇਹਨਾਂ ਲਾਓ। ਚੱਲ ਗਿਆ ਹੈ ਹੁਣ।
ਚਲੋ।
ਮੰਮਾ ਦੂਰ ਕਰਕੇ ਮੰਮਾ।
ਇਹ ਵਾਓ, ਮੈਂ ਏਦੀ ਚਲਾਉਣ ਲੱਗੇ ਸੀ।
ਇਹ ਚਟਰ ਪਟਰ ਨਾਲ ਇਹ ਤਾਂ ਹੈ ਹੀ ਕੋਈ ਨਾ ਮੂੰਹ ਨਾ ਸਿਰ।
ਇਹ ਥੱਲੇ ਰੱਖ ਕੇ ਚੱਲਣੇ।
ਨਹੀਂ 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 ਭਰਾ।
ਓ ਅੰਕਲ ਤਾਂ ਦੂਰ।
ਹੈਲੋ।
ਹੈਲੋ।
ਦੀਦੀ ਦੀ ਭੈਣ ਆ।
ਹਾਂ, ਇਹ ਮੇਰੀ ਭੈਣ ਆ। ਹਾਂ, ਲੱਗ ਗਈ, ਲੱਗ ਗਈ ਜੀ, ਡਰਾਤਾ। ਓ ਆਇਆ ਆਇਆ ਆ ਮੋਰੇ, ਆਹਾ, ਅੱਗੇ ਨੂੰ ਜਾ। ਲੱਗ ਗਈ। ਇਹ ਇੱਕ ਵਾਰੀ ਚੱਲੀ।
ਮੈਨੂੰ ਨਾ ਬਣਾ।
ਲੋ ਜੀ, ਹੁਣ ਆਪਾਂ ਖਾਣ ਲੱਗੇ ਰੋਟੀ। ਲੋ ਜੀ, ਤਿਆਰ ਆਪਣਾ ਥਾਲ, ਖਾਈਏ ਹੁਣ ਪ੍ਰਸ਼ਾਦੇ। ਆਪਾਂ ਚੱਲੇ ਆ ਹਾਂ, ਘਰ ਨੂੰ।
ਘਰ ਨੂੰ। ਲੰਗਰ ਪਾਣੀ ਛਕ
ਲੰਗਰ ਪਾਣੀ ਵਿਆਹ ਵਾਲੇ ਘਰੇ ਛਕ ਕੇ ਹੁਣ ਚੱਲੇ ਆ ਘਰਾਂ ਨੂੰ।
ਵਾਲੇ ਘਰ ਨੂੰ।
ਚਲੋ ਹੁਣ ਚੱਲਦੇ ਆ, ਹਨੇਰਾ ਹੋ ਗਿਆ ਆ।